ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Congress ਪਾਰਟੀ ਦੀ ਹਾਈ ਕਮਾਨ ਦਾ ਵੱਡਾ ਐਕਸ਼ਨ, ਇਸ ਵਿੱਚ ਖੁਦ ਆ ਗਏ ਨੇ Congress ਪਾਰਟੀ ਦੇ ਵਾਈਸ ਪ੍ਰਧਾਨ ਅਤੇ ਵਿਰੋਧੀ ਧਿਰ ਦੇ ਮਜ਼ਬੂਤ ਨੇਤਾ Rahul Gandhi. Rahul Gandhi ਨੇ ਦੋ ਸ਼ਬਦਾਂ ਦੇ ਵਿੱਚ ਗੱਲ ਕਹੀ ਹੈ। ਕਿਹੜੇ ਲੋਕਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ ਜਾਵੇਗਾ, ਇਸ ਬਾਰੇ ਗੱਲਬਾਤ ਕਰਾਂਗੇ, ਕਿਉਂਕਿ Rahul Gandhi, Sonia Gandhi ਅਤੇ ਮੱਲਿਕਾਅਰਜੁਨ ਖੜਗੇ ਨੂੰ ਪਤਾ ਲੱਗ ਚੁੱਕਿਆ ਹੈ ਕਿ ਕਿਹੜੇ ਲੋਕ ਪੰਜਾਬ ਦੇ ਵਿੱਚੋਂ ਲੜਾਈ ਦੀ ਜੜ੍ਹ ਨੇ, ਧੜੇਬੰਦੀਆਂ ਕਿਉਂ ਬਣ ਰਹੀਆਂ ਨੇ, ਕਿਉਂ ਇੱਕ ਦੂਜੇ ਉੱਤੇ ਕਟਾਸ਼ ਵਾਰ ਕੀਤੇ ਜਾ ਰਹੇ ਨੇ। ਜਿਹੜਾ ਇਹਨਾਂ ਦਾ ਅੰਦਰੂਨੀ ਕਲੇਸ਼ ਸੀ, ਉਹ ਦਿੱਲੀ ਤੱਕ ਵੀ ਜਾ ਪੁੱਜਾ। ਦਿੱਲੀ ਦੇ ਜਿੰਨੇ ਵੀ ਹਾਈ ਕਮਾਂਡ ਦੇ ਲੋਕ ਨੇ, ਉਹਨਾਂ ਨੂੰ ਇਨਫੋਰਮੇਸ਼ਨ ਦੇ ਦਿੱਤੀ ਗਈ ਹੈ ਕਿ ਸਭ ਕੁਝ ਠੀਕ ਨਹੀਂ Congress ਪਾਰਟੀ ਦਾ ਪੰਜਾਬ ਦੇ ਵਿੱਚ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ। ਕੋਈ ਡੇਢ ਸਾਲ, ਸਾਲ ਦਾ ਸਮਾਂ ਕੋਈ ਜ਼ਿਆਦਾ ਲੰਮਾ ਨਹੀਂ ਹੁੰਦਾ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਪੂਰੇ ਭਾਰਤ ਦੇ ਵਿੱਚ Congress ਪਾਰਟੀ ਦੇ ਵੱਡੇ ਆਗੂਆਂ ਵੱਲੋਂ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਕੀਤੀ ਗਈ। ਉਹਨਾਂ ਦੇ ਪੱਤੇ ਵੀ ਸਾਫ਼ ਹੋਣਗੇ। ਇਧਰ ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ, ਪ੍ਰਗਟ ਸਿੰਘ ਇੱਕ ਦੂਜੇ ਨੂੰ ਦੇਖਣਾ ਨਹੀਂ ਚਾਹੁੰਦੇ। ਇੱਕ ਸਟੇਜ ਤੇ ਬੈਠ ਕੇ ਇਹ Congress ਪਾਰਟੀ ਦੀਆਂ ਗਤੀਵਿਧੀਆਂ ਨੂੰ ਦੱਸਣਾ ਨਹੀਂ ਚਾਹੁੰਦੇ। ਯਾਨੀ ਕਿ Congress ਪਾਰਟੀ ਜਿਹੜੀ ਹੈ, ਉਹ ਧੜੇਬੰਦੀ ਦਾ ਸ਼ਿਕਾਰ ਹੋ ਚੁੱਕੀ ਹੈ। ਇੱਕ ਧੜਾ, ਦੋ ਧੜਾ, ਲੇਕਿਨ ਇੱਥੇ ਤਾਂ ਪੰਜ ਪੰਜ ਧੜੇ ਬਣ ਗਏ ਨੇ। ਕੋਈ ਆਪਣੇ ਆਪ ਨੂੰ ਕਹਿੰਦਾ ਹੈ ਕਿ ਮੈਂ ਮੁੱਖ ਮੰਤਰੀ ਦਾ ਚਿਹਰਾ ਹੋਵਾਂਗਾ, ਕੋਈ ਕਹਿੰਦਾ ਹੈ ਕਿ Congress ਪਾਰਟੀ ਦੀ ਹਾਈ ਕਮਾਂਡ ਮੈਨੂੰ ਜਲਦੀ ਪ੍ਰਧਾਨ ਬਣਾ ਬਣਾਉਣ ਜਾ ਰਹੀ ਹੈ। ਸਸਟੇਨੇਬਿਲਟੀ ਸਭ ਤੋਂ ਜ਼ਿਆਦਾ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਨਾਲੋਂ ਜ਼ਿਆਦਾ ਜਿਹੜੀ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਉਹ ਹੈ Congress ਪਾਰਟੀ ਦੀ। ਲੇਕਿਨ Congress ਪਾਰਟੀ ਵੱਲੋਂ ਇਹ ਮੈਦਾਨ ਇਸ ਤਰ੍ਹਾਂ ਤਾਂ ਨਹੀਂ ਫਤਿਹ ਕੀਤੇ ਕੀਤਾ ਜਾਵੇਗਾ ਜਿਸ ਤਰ੍ਹਾਂ ਇਹਨਾਂ ਵੱਲੋਂ ਧੜੇ ਬੰਦੀਆਂ ਜਿਹੜੀਆਂ ਬਣੀਆਂ ਹੋਈਆਂ ਨੇ। ਪਾਰਟੀ ਚਾਰ ਧੜਿਆਂ ਦੇ ਵਿੱਚ ਹੈ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ। ਇਹਨੂੰ ਕੌਣ ਸਮਝਾਵੇਗਾ? ਹੁਣ Rahul Gandhi ਨੇ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਹੈ। ਉਹਨਾਂ ਅੱਜ ਉਹਨਾਂ ਨੇ ਮੁਲਾਕਾਤ ਕੀਤੀ ਚੰਡੀਗੜ੍ਹ ਵਿਖੇ, ਜਿੱਥੇ ਉਹਨੇ ਵੱਖ-ਵੱਖ ਟੀਮਾਂ ਬਣਾਈਆਂ। ਹਰਿਆਣੇ ਦੇ ਲੋਕਾਂ ਨੂੰ, ਹਰਿਆਣੇ ਦੇ ਸਿਆਸਤਦਾਨਾਂ ਨੂੰ ਅਤੇ ਪੰਜਾਬ ਦੇ ਜਿਹੜੇ ਵੱਡੇ ਸਿਆਸੀ ਆਗੂ ਲੀਡਰ ਨੇ, ਉਹਨਾਂ ਨੂੰ ਦੋ ਟੁਕ ਦੇ ਵਿੱਚ ਕਹਿ ਦਿੱਤਾ ਕਿ ਧੜੇਬੰਦੀ ਮਨਜ਼ੂਰ ਨਹੀਂ। ਜਿਹੜਾ ਧੜੇਬੰਦੀ ਦੇ ਵਿੱਚ ਕੰਮ ਕਰਨਾ ਚਾਹੁੰਦਾ ਹੈ, ਉਸ ਦੀ Congress ਪਾਰਟੀ ਦੇ ਵਿੱਚ ਕੋਈ ਥਾਂ ਨਹੀਂ, ਉਹ ਕਿਸੇ ਹੋਰ ਪਾਰਟੀ ਦੇ ਵਿੱਚ ਜਾ ਸਕਦਾ ਜਾ ਸਕਦਾ ਹੈ। ਕਹਿੰਦਾ ਗਏ ਦੀ ਆਏ ਦੀ ਖੁਸ਼ੀ ਨਹੀਂ ਤੇ ਗਏ ਦੀ ਗਮੀ ਨਹੀਂ। ਉਹ ਕਹਿੰਦਾ ਜੀ ਸਦਕੇ ਜਾਵੇ, ਸਾਨੂੰ ਕੋਈ ਲੈਣਾ ਦੇਣਾ ਨਹੀਂ, ਲੇਕਿਨ ਪਾਰਟੀ ਦੇ ਵਿੱਚ ਅਨੁਸ਼ਾਸਨ, ਡਿਸਪਲਿਨ ਤੇ ਧੜੇਬੰਦੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ।
ਅਨੁਸ਼ਾਸਨ ਦੇ ਵਿੱਚ ਰਹਿਣਾ ਪਵੇਗਾ। ਵਿਧੀ ਵਿਧਾਨ ਜਿਹੜੇ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਬਣਾਏ ਜਾਂਦੇ ਨੇ, ਉਹਨਾਂ ਉੱਤੇ ਪਹਿਰਾ ਦੇਣਾ ਪਵੇਗਾ। ਤੇ ਦੂਸਰੇ ਪਾਸੇ ਜੇਕਰ ਕੋਈ ਆਗੂ ਧੜੇਬੰਦੀ ਦਾ ਸ਼ਿਕਾਰ ਹੁੰਦਾ ਹੈ, ਮੌਕੇ ਤੇ ਉਸ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਵੇ, ਉਹ ਕਿੱਡਾ ਵੀ ਮਰਜ਼ੀ ਵੱਡਾ ਆਗੂ ਕਿਉਂ ਨਾ ਹੋਵੇ। ਇਹਦੇ ਵਿੱਚ ਖਾਸ ਕਰ ਰਡਾਰ ਤੇ ਨੇ ਚਰਨਜੀਤ ਸਿੰਘ ਚੰਨੀ ਨੇ, ਰਾਜਾ ਵੜਿੰਗ ਨੇ, ਭਾਰਤ ਭੂਸ਼ਣ ਆਸ਼ੂ ਨੇ, ਰਾਣਾ ਗੁਰਜੀਤ ਨੇ, ਪ੍ਰਗਟ ਪ੍ਰਗਟ ਸਿੰਘ ਨੇ, ਸੁਖਪਾਲ ਸਿੰਘ ਖਹਿਰਾ ਨੇ। ਯਾਨੀ ਕਿ ਇਹਨਾਂ ਨੂੰ ਇਕਜੁੱਟ ਹੋਣ ਦਾ ਸੰਦੇਸ਼ ਦਿੱਤਾ ਹੈ। ਸਿੱਧੇ ਸ਼ਬਦਾਂ ਦੇ ਵਿੱਚ ਕਹੀਏ, ਇਹੀ ਛੇ ਤੋਂ ਸੱਤ ਲੋਕ ਨੇ ਜਿਹੜੇ ਹਾਈ ਕਮਾਂਡ ਦੀ ਰਡਾਰ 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 ਤੇ ਨੇ, ਚਾਹੇ ਉਹ ਲੁਧਿਆਣਾ ਹਰਿਆਣਾ ਹੋਵੇ ਤੇ ਚਾਹੇ ਉਹ ਹੋਵੇ ਪੰਜਾਬ। ਧੰਨਵਾਦ।